ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਗੁਰਕੰਵਲ ਮਾਨ ਜਿੰਦਾਬਾਦ। ਮਾਨ ਜਿੰਦਾਬਾਦ। ਗੁਰਕੰਵਲ ਮਾਨ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। कमल का फूल कभी ना भूल। भारतीय जनता ਪਾਰਟੀ ਜਿੰਦਾਬਾਦ। ਅਮਰਜੀਤ ਕੌਰ ਮਾਨ ਜਿੰਦਾਬਾਦ। ਸਾਡੇ ਕੌਂਸਲਰ ਜਿੰਦਾਬਾਦ। ਅਮਰਜੀਤ ਕੌਰ ਮਾਨ ਜਿੰਦਾਬਾਦ।
ਮੇਰਾ ਨਾਮ ਅਮਰਜੀਤ ਕੌਰ ਮਾਨ ਹੈ। ਮੈਂ ਪੈਂਤੀ ਨੰਬਰ ਵਾਰਡ ਦੀ ਕੈਂਡੀਡੇਟ ਆ ਤੇ ਅੱਜ ਅਸੀਂ ਇੱਥੇ ਪ੍ਰੀਤਮ ਇਨਕਲੇਵ ਵਿੱਚ ਸ਼ਿਰਕਤ ਕੀਤੀ ਸੀ ਤੇ ਜਦੋਂ ਅਸੀਂ ਡੋਰ ਟੂ ਡੋਰ ਗਏ ਤੇ ਲੋਕਾਂ ਦੀਆਂ ਅਸੀਂ ਪ੍ਰੋਬਲਮਸ ਸੁਣੀਆਂ ਨੇ ਕਿ ਇੱਥੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਗੁਰਕੰਵਲ ਸਿੰਘ ਮਾਨ ਮੇਰੇ ਹਸਬੈਂਡ, ਉਹ ਇਹਨਾਂ ਦੇ ਸੇਵਾ ਦੇ ਵਿੱਚ ਘੱਟ ਤੋਂ ਘੱਟ ਦੋ ਸਾਲਾਂ ਤੋਂ ਇਹਨਾਂ ਦੇ ਨਾਲ ਆ ਤੇ ਜਿਹੜੀ ਆ ਪਿੱਛੇ ਜੇ ਸੀਵਰੇਜ ਦੀ ਪ੍ਰੋਬਲਮ ਸੀ, ਉਹ ਵੀ ਉਹਨਾਂ ਨੇ ਹੱਲ ਕਰਾਈ ਆ। ਇੱਥੋਂ ਤੱਕ ਜਿਹੜਾ ਸੀਵਰੇਜ ਆਇਆ ਵਾ, ਇਹਨਾਂ ਸਾਰਿਆਂ ਦੀ ਬਦੌਲਤ, ਆਪਣੇ ਗੁਰਕੰਵਲ ਸਿੰਘ ਮਾਨ ਦੀ ਬਦੌਲਤ ਹੀ ਆ ਚੁੱਕਿਆ ਅੱਗੇ। ਤੇ ਜੇ ਸਾਨੂੰ ਐਜ਼ ਏ ਕਾਉਂਸਲਰ ਚੁਣਦੇ ਨੇ ਸੇ ਇਹਨਾਂ ਨੇ, ਤੇ ਵੈਸੇ ਇਕਜੁੱਟ ਹੋ ਕੇ ਸਾਰਿਆਂ ਨੇ ਸਲਾਹ ਕੀਤੀ ਆ ਕਿ ਐਰਕਾਂ ਵੋਟ ਅਮਰਜੀਤ ਕੌਰ ਮਾਨ ਨੂੰ ਪਾਵਾਂਗੇ, ਪੈਂਤੀ ਨੰਬਰ ਦੇ ਕੈਂਡੀਡੇਟ ਨੂੰ, ਬੀਜੇਪੀ ਨੂੰ ਜਿਤਾਵਾਂਗੇ ਤੇ ਕਾਮਯਾਬ ਬਣਾਵਾਂਗੇ ਤਾਂ ਜੋ ਇਸ ਕਲੋਨੀ ਦੀ ਨੁਹਾਰ ਬਦਲ ਸਕੇ। ਤੇ ਉਹਨਾਂ ਦੇ ਹਾਂਜੀ ਹਾਂਜੀ ਮੈਂ ਡੋਰ ਟੂ ਡੋਰ ਗਈ ਆ ਤੇ ਸੜਕਾਂ ਦੇ ਇੰਨੇ ਬੁਰੇ ਹਾਲ ਆ, ਕਈਆਂ ਦੇ ਘਰਾਂ 'ਚ ਤੇ ਮੀਟਰ ਵੀ ਨਹੀਂ ਪਾਸ ਹੋਏ ਹੈਗੇ ਆ ਜੀ।
ਦੇਖੇ ਮੈਡਮ ਇੱਥੋਂ ਤੁਸੀਂ ਸਾਰੇ?
ਨਾ ਇੱਥੇ ਪਾਰਕਾਂ ਦਾ ਬੁਰਾ ਹਾਲ ਆ। ਸਾਰੇ ਬਜ਼ੁਰਗਾਂ ਦੀ, ਸਾਰੇ ਇੱਥੇ ਨਿਵਾਸੀਆਂ ਦੀ, ਜਿ- ਜਿਨ੍ਹਾਂ ਦੇ ਘਰ ਜਾਈਦਾ, ਉਹਨਾਂ ਦੀ ਇਹੀ ਸ਼ਿਕਾਇਤ ਆ ਕਿ ਪਲੀਜ਼ ਪਹਿਲਾਂ ਸਾਡੀਆਂ ਸੜਕਾਂ ਦਾ ਕੰਮ ਕਰੋ, ਸਾਡੀਆਂ ਨਾਲੀਆਂ ਦਾ ਕੰਮ ਕਰੋ, ਗਲੀਆਂ ਨਾਲੀਆਂ।
ਦੀ ਹਾਲਤ ਦੇਖੀ ਖਾਨਪੁਰ ਸਕੂਲ ਦੀ?
ਹਾਂਜੀ ਹਾਂਜੀ ਬਹੁਤ ਬੁਰਾ ਹਾਲ ਆ। ਉੱਥੋਂ ਦੇ ਵਸਨੀਕਾਂ ਨੇ ਤੇ ਸਾਰਿਆਂ ਨੇ ਕਿਸੇ ਨੂੰ ਦੂਜੀ ਪਾਰਟੀ ਨੂੰ ਉੱਥੇ ਵੜਨ ਹੀ ਨਹੀਂ ਦਿੱਤਾ। ਉਹ ਕਹਿੰਦੇ ਕਿ ਅਸੀਂ ਸਾਰੇ ਬੀਜੇਪੀ ਦੇ ਨਾਲ ਆ, ਗੁਰਕੰਵਲ ਸਿੰਘ ਮਾਨ, ਅਮਰਜੀਤ ਕੌਰ ਮਾਨ ਦੇ ਨਾਲ ਆ। ਆਪਾਂ ਇਕਜੁੱਟ ਹੋ ਕੇ ਐਰਕਾ ਬੀਜੇਪੀ ਨੂੰ ਹਰ ਹਾਲ ਵਿੱਚ ਜਿਤਾਉਣਾ ਵਾ ਤੇ ਆਪਣੇ ਇਲਾਕੇ ਦੀ, ਆਪਣੀ ਪੂਰੀ ਵਾਰਡ ਦੀ ਆਪਾਂ ਨੁਹਾਰ ਬਦਲਣੀ ਹੈ।
ਮੈਂ ਵਿਭੋਰ ਅਗਰਵਾਲ, ਮੰਡਲ ਵਾਈਸ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ। ਅੱਜ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਹੈ ਕਿ ਆਮ ਆਦਮੀ ਪਾਰਟੀ ਜਿਹਨੂੰ ਜਿਨ੍ਹਾਂ ਦੇ ਐਮਐਲਏ ਨੂੰ ਮਿਲਣਾ ਇੰਨਾ ਕੁ ਜ਼ਿਆਦਾ ਮੁਸ਼ਕਲ ਹੋ ਚੁੱਕਾ ਹੈ, ਇੱਕ ਆਮ ਜਨਰਲ ਪਬਲਿਕ ਦਾ ਕੋਈ ਵੀ ਬੰਦਾ ਉਹਨਾਂ ਦੇ ਤੱਕ ਅਪਰੋਚ ਨਹੀਂ ਕਰ ਸਕਦਾ। ਕੋਈ ਕੰਮ ਨਹੀਂ ਕੀਤਾ ਗਿਆ। ਜਿਹੜਾ ਫੰਡ ਫੰਡਸ ਆ ਰਹੇ ਆ, ਜਿਹੜੇ ਸੈਂਟਰ ਵੱਲੋਂ ਫੰਡਸ ਆ ਰਹੇ ਆ, ਉਹਨਾਂ ਦੇ ਫੰਡਾਂ ਨੂੰ ਇਹ ਉਜਾਗਰ ਕਰਨ, ਕਿੱਥੇ ਰੁਪਈਆ ਲਗਾਇਆ ਗਿਆ, ਇੰਨਾ ਰੁਪਈਆ ਆਇਆ, ਕਿੱਥੇ ਗਿਆ ਸਾਰਾ ਰੁਪਈਆ? ਕੋਈ ਸ਼ਹਿਰ ਦੇ ਹਾਲਾਤ, ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਵੱਧ ਚੁੱਕੀ ਹੈ, ਚੈਨ ਸਨੈਚਿੰਗ, ਰਾਤ ਨੂੰ ਘਰੋਂ ਬੰਦਾ ਨਿਕਲਣ ਲੱਗਿਆ ਡਰਦਾ ਵਾ ਕਿ ਮੈਂ ਪਤਾ ਨਹੀਂ ਮੇਰੇ ਕੋਲ ਜੋ ਹੋਣਾ ਖੋਇਆ ਹੀ ਨਾ ਜਾਵੇ।
ਬੱਚਿਆਂ ਦੇ ਵਿੱਚ ਡਰ ਹੈ, ਬਜ਼ੁਰਗਾਂ 'ਚ ਡਰ ਹੈ। ਇੰਨਾ ਡਰ ਦਾ ਮਾਹੌਲ ਅੱਜ ਤੋਂ ਪਹਿਲੇ ਇੰਨਾ ਡਰ ਦਾ ਮਾਹੌਲ ਨਹੀਂ ਸੀ। ਇਹ ਜਦ ਦੀ ਆ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਪੰਜਾਬ ਦੇ ਵਿੱਚ ਇੰਨਾ ਕੁ ਡਰ ਦਾ ਮਾਹੌਲ ਬਣ ਗਿਆ ਵਾ ਕਿ ਬਹੁਤ ਹੀ ਮੁਸ਼ਕਲ ਹਾਲਾਤ ਹੋਏ ਪਏ ਆ। ਇਸ ਚੀਜ਼ ਨੂੰ ਦੂਰ ਕਰਨ ਵਾਸਤੇ ਅੱਜ ਸਾਡੇ ਕੋਲ ਫੇਰ ਇੱਕ ਮੌਕਾ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਈਏ, ਨੀਚੇ ਤੋਂ ਸ਼ੁਰੂ ਕਰ ਦਈਏ ਕਿ ਤਾਂ ਕਿ ਇਹਨਾਂ ਨੂੰ ਉੱਪਰ ਤੱਕ ਪਤਾ ਲੱਗ ਸਕੇ ਕਿ ਆਮ ਆਦਮੀ ਦੀ ਆਵਾਜ਼ ਜਿਹੜੀ ਹੈ ਉਹ ਸੱਤਾ ਪਲਟ ਸਕਦੀ ਹੈ। ਇਹ ਭੁੱਲ ਕੇ ਨਾ ਬੈਠਣ। ਧੰਨਵਾਦ ਜੀ।
ਕੀ ਨਾਮ ਜੀ?
ਮੈਂ ਨੇਹਾ, ਅਸੀਂ ਪ੍ਰੀਤਮ ਇਨਕਲੇਵ ਦੇ ਅਮ, ਸਾਰੇ ਹੈ ਔਰ ਔਰ ਅਸੀਂ ਅਮਰਜੀਤ ਕੌਰ ਜੀ ਨੂੰ ਇਸ ਵਾਰੀ ਜਿਤਾਉਣਾ ਚਾਹੁੰਦੇ ਹਾਂ ਕਿਸੇ ਵੀ ਹਾਲਤ ਵਿੱਚ, ਕਿਉਂਕਿ ਇਹਨਾਂ ਨੇ ਅੱਗੇ ਵੀ ਸਾਡਾ ਬਹੁਤ ਸਾਥ ਦਿੱਤਾ ਹੈ ਔਰ ਹੁਣ ਵੀ ਅਸੀਂ ਇਹਨਾਂ ਦੇ ਸਾਥ ਦੇ ਨਾਲ ਹੀ ਅਸੀਂ ਕਲੋਨੀ ਦਾ ਸੁਧਾਰ ਕਰਨਾ ਚਾਹੁੰਦੇ ਹਾਂ। ਤੁਸੀਂ ਦੇਖ ਚੁੱਕੇ ਹੋ ਕਿ ਇੱਥੇ ਕਲੋਨੀ ਦੀ ਕੀ ਹਾਲਤ ਹੋਈ ਹੋਈ ਹੈ ਔਰ ਸਾਰਿਆਂ ਨੂੰ ਉਮੀਦ ਹੈ ਕਿ ਇਹ ਜਿੱਤਣ ਔਰ ਸਾਡੀ ਕਲੋਨੀ ਦਾ ਸੁਧਾਰ ਹੋਵੇ।
ਪਾਰਟੀ।
ਜ਼ਿੰਦਾਬਾਦ।